मनो मनुख, मनोफले खतरा पैदा करता है मनोफ मनुख, मनोफले खतरा हो गया क्यों के देकुल तन्न मनोफदा है के देकुल स्वभाव पशुदा है मन नहीं है विकसित मन नहीं है कुछ पशु ऐसे हैं जिना पर तन्न पशुदा है लेकिन अंदर सोचनी पैदा हो गई है और इन आ देचो गौ हाथी घोडा ये जानवर बहुत अगिन मैंने चंगी तरह याद है जब देश दी वणड होने लगी ਤੇ ਦਾਸ ਪਿਛੋਂ ਪਠਾਨਿਸਤਾਨ ਤੋਂ ਆਇਆ ਹੈ ਇਹ ਛਡੇ ਘਰ ਇੱਕ ਗਊ ਸੀ ਭਾਵੇਂ ਉਹਨਾਂ ਦੇ ਵਿੱਚ ਮੇਰੀ ਉਮਰ 13 ਸਾਲ ਦੀ ਸੀ ਤੇ ਦਾਸ ਨੇ ਪਿਤਾ ਨੇ ਉਹ ਗਊ ਇੱਕ ਪਠਾਨ ਦੇ ਹਵਾਲੇ ਕੀਤੀ ਵੀ ਸ਼ਾਇਦ ਅਸੀਂ ਵਾਪਸ ਆਵਾਂਗੇ ਦੇਸ਼ ਦੀ ਵੰਡ ਤੋਂ ਪਹਿਲੇ ਸੀ ਨਿਕਲੇ ਸੀ 2 ਮਹੀਨੇ ਪਹਿਲੇ ਉਧਰ ਫਸਾਦ ਹੋਣ ਲੱਗ ਪੈਸ ਤੇ ਇਹ ਗਊ ਸਾਨੂੰ ਬਹੁਤ ਪਿਆਰੀ ਹੈ ਕਿ ਛੋਟੀ ਅਸੀਂ ਪਾਲੀ ਸੀ ਤੇ ਆਖੇ ਤੇਰੇ ਕੋਲ ਲੈ ਲਵਾਂਗੇ ਅਸੀਂ 2-4 ਮਹੀਨੇ ਲਈ ਚੱਲੇ ਅਜੇ ਤੱਕ ਮੈਨੂੰ ਯਾਦ ਉਸ ਗਉ ਦੀ ਅੱਖਾਂ 'ਚ ਇੰਜ ਅੰਜੂ ਆਏ ਜਿਵੇਂ ਮਨੁੱਖੀ ਅੱਖਾਂ 'ਚ ਆਉਂਦੇ ਉਹਨੂੰ ਵੀ ਪਤਾ ਚੱਲ ਗਿਆ ਮੈਨੂੰ ਛੋੜ ਕੇ ਜਾ ਰਹੇ ਔਰ ਇਹਨਾਂ ਨੇ ਰੱਸਾ ਦੂਜੇ ਦੇ ਹਵਾਲੇ ਬਗੜਾ ਲੋਪਾ ਚਲੇ ਗਏ ਜਿਵੇਂ ਰੇਲਵੇ ਸਟੇਸ਼ਨ ਤੇ ਥੋੜੀ ਜਿਹੀ ਦੋ ਪਰ ਲੰਘਦੀ ਦੋਰੀ ਤੇ ਰੱਸਾ ਤੋੜਾ ਕੇ ਸਟੇਸ਼ਨ ਤੇ ਪਹੁੰਚੀ ਫਿਰ ਉਸ ਦੀ ਪਿੱਛੇ ਹੱਥ ਫੇਰੇ ਆ ਉਸ ਦੇ ਮੱਥੇ ਤੇ ਬਾਰ ਬਾਰ ਹੱਥ ਮਰੇ। ਉਸ ਨਾਲ ਪਿਆਰ ਕੀਤਾ। ਰਸਾ ਖਮਾਇਆ ਉਸ ਪਠਾਨ ਨੂੰ ਬੇਤੂ ਲੈ ਜਾ। ਪਰ ਉਹ ਦਕਿਆਂ ਨਾਲ ਅੱਗੇ ਲੈ ਜਾਂਦਾ ਸੀ ਦੇਖਦੇ ਪਿੱਛੇ ਸੀ। ਸਾਡੀ ਦਰਬਾਰ ਦੇ ਵਿੱਚ ਸੀ। ਬੇ ਮੈਨੂੰ ਛੋੜ ਕੇ ਜਾ ਰਿਹਾ। ਔਰ ਇੰਜ ਘੈਰੇ ਸੀ ਮੈਨੂੰ ਵੀ ਨਾਲ ਲੈ ਗਿਆ। ਇੰਜ ਘੈਰੇ ਸੀ। ਉਹ ਦ੍ਰਿਸ਼ ਅਜੇ ਤੱਕ ਨਹੀਂ ਆ। ਔਰ ਭੁੱਲਦਾ ਨਹੀਂ। गौ है हाथी है कुत्ता है घोड़ा है हंस है मोर है कुछ ऐसे पक्षी ने कुछ ऐसे पशु ने जो पशु नहीं ने मनुष्य ने कि मर के मनुष्य बन गए, आखरी कड़ी है मनुख ते पशु की कड़ी है और कुछ मनुख ऐसे ने तन मनुख द है पशु ने मनुख नहीं ने कुछ पशु ऐसे ने तन पशु है, पर मनुख ने पशु ਨੇ ਇਸ ਤਰ੍ਹਾਂ ਦੀ ਜੋ ਹੈ ਵਿਚਾਰ ਆ ਰਿਹਾ ਹੈ ਤੋ ਜੋ ਕਾਨੂੰਨ ਦੇ ਤਲ ਤੇ ਜੀ ਰਿਹਾ ਹੈ ਪਸ਼ੂ ਜੋ ਮਨ ਦੇ ਤਲ ਤੇ ਜੀ ਰਿਹਾ ਹੈ ਮਨੁਸ਼ ਔਰ ਜੋ ਆਤਮਾ ਦੇ ਤਲ ਤੇ ਜੀ ਰਿਹਾ ਹੈ ਸੰਤ ਤੇ ਮਹਾਤਮਾ ਤੇ ਉਸ ਨਾਮ ਉਸ ਮਹਾਤਮਾ ਬਣੇ ਉਸ ਆਤਮਾ ਦੀ ਝਲਕ ਨੂੰ ਕਿੱਥੋਂ ਪ੍ਰਾਪਤ ਕਰੀਏ ਸਤਿਗੁਰੂ ਦੀ ਬਾਣੀ ਕਹਿੰਦੀ ਇਸ ਮਨ ਕੋ ਕੋਈ ਖੋਜੋ ਬਾਈ ਮਨ ਖੋਜਤ ਨਾਮ ਨੌ ਨੇ ਦਬਾਈ ਇਹਦੇ ਚੋਂ ਨੌ ਨੇ ਦਾ ਨਾਮ ਕਿਵੇਂ ਪ੍ਰਾਪਤ ਕਰਨਾ ਹੈ ਇਹਨੂੰ ਮੈਂ ਬਲਾਵ ਜੀ ਦੇ ਸਾਹਮਣੇ ਰੱਖਾਂਗਾ ਬਹੁਤ ਸਾਰਾ ਸਮਾਂ ਲੱਗੇਗਾ